ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਟੇਟ salvar ਦੀ ਕਟਿੰਗ। ਉਹਦੇ ਲਈ ਆਪਾਂ ਇਹ ਕੱਪੜਾ ਵਿਛਾ ਲਿਆ ਤੇ ਮੈਂ ਹੁਣ ਤੁਹਾਨੂੰ ਦੱਸਾਂਗੀ ਕਿ ਸਟੇਟ salvar ਕਿੱਦਾਂ ਕਟਿੰਗ ਕਰਦੇ ਆ। ਇਹ ਆਪਾਂ ਇਹਦੀ ਲੰਬਾਈ ਹੈਗੀ ਹੈ 34 ਇੰਚ, salvar ਦੀ ਲੰਬਾਈ ਹੈਗੀ ਹੈ 34 ਇੰਚ। ਆਪਾਂ 2 ਇੰਚ ਐਕਸਟਰਾ ਲਿਆ ਇੱਥੋਂ, ਆਪਾਂ ਇਹਦੇ ਤੇ ਨਿਸ਼ਾਨ ਲਾਇਆ। ਆਪਾਂ ਇਹ ਨਿਸ਼ਾਨ ਲਾ ਰੱਖਿਆ 32.5 ਇੰਚ ਤੇ। ਇਹ ਦੇਖੋ, ਇੱਥੋਂ 32.5 ਇੰਚ ਤੇ ਨਹੀਂ, ਸੌਰੀ, 33 ਇੰਚ ਤੇ ਨਿਸ਼ਾਨ ਲਾ ਰੱਖਿਆ ਆਪਾਂ। ਆਪਾਂ ਇੱਥੋਂ ਨਿਸ਼ਾਨ ਆਪਾਂ 33 ਇੰਚ ਤੇ ਲਾ ਰੱਖਿਆ। ਇਹਦੇ 33 ਇੰਚ ਦੇ ਵਿੱਚ ਆਪਾਂ 2 ਇੰਚ ਐਕਸਟਰਾ ਲੈ ਰੱਖਿਆ। ਵੈਸੇ 31 ਇੰਚ ਹੀ ਨਿਸ਼ਾਨ ਆਣਾ ਸੀਗਾ, ਆਪਾਂ 2 ਇੰਚ ਐਕਸਟਰਾ ਲਿਆ। 2 ਇੰਚ ਐਕਸਟਰਾ ਆਪਾਂ ਤਾਂ ਲਿਆ, ਆਪਾਂ 2 ਇੰਚ ਦੇ ਉੱਪਰ ਕਾਟ ਪਾਵਾਂਗੇ। ਇਹਦੇ ਉੱਪਰ ਆਪਾਂ 4 ਇੰਚ ਦੀ ਬੈਲਟ ਪਾਵਾਂਗੇ। ਇੱਥੋਂ 33 ਇੰਚ ਦੇ ਉੱਪਰ ਆਪਾਂ ਨਿਸ਼ਾਨ ਲਾ ਰੱਖਿਆ। ਇੱਥੋਂ ਵੀ 33 ਦੇ ਇੰਚ ਦੇ ਉੱਪਰ ਆਪਾਂ ਨਿਸ਼ਾਨ ਲਾ ਰੱਖਿਆ। ਇਹ ਨਿਸ਼ਾਨ ਮੈਂ ਪਹਿਲਾਂ ਲਾ ਰੱਖੇ ਨੇ। ਇੱਥੋਂ ਆਪਾਂ 10 ਇੰਚ ਆਸਨ ਲਿਆ, 10 ਲੈ ਲਓ ਚਾਹੇ 10.5 ਇੰਚ ਲੈ ਲਓ, ਆਪਾਂ 10 ਵੀ ਲੈ ਸਕਦੇ ਹਾਂ, 10.5 ਵੀ। ਮੈਂ ਇੱਥੋਂ 10.25 ਇੰਚ ਆਸਨ ਰੱਖਿਆ ਤੇ ਫਿਰ ਇੱਥੇ ਆਪਾਂ ਇੰਚੀ ਟੇਪ ਰੱਖ ਕੇ ਇਹ ਆਪਾਂ ਚੌਕ ਨਾਲ ਨਿਸ਼ਾਨ ਲਾਏ ਆ, ਇਹਦੇ ਉੱਪਰ ਉੱਪਰ ਕਟਿੰਗ ਕਰਾਂਗੇ। ਇਹ ਆਪਾਂ ਚੌਕ ਨਾਲ ਨਿਸ਼ਾਨ ਲਾ ਰੱਖੇ ਆ। ਨੀਚੋਂ ਆਪਾਂ ਪੌਂਚਾ ਜਦੋਂ ਬਣਾਵਾਂਗੇ, ਉਹਦੇ ਵਿੱਚ ਆਪਾਂ ਹਾਫ ਇੰਚ ਪਲੇਨ ਕੱਪੜਾ ਲੈਣਾ, ਹਾਫ ਇੰਚ ਇੱਥੋਂ, ਹਾਫ ਇੰਚ ਉੱਪਰੋਂ ਲਵਾਂਗੇ ਤੇ ਆਪਣਾ 1.5 ਇੰਚ ਦਾ ਪੌਂਚਾ ਤਿਆਰ ਹੋ ਜਾਊਗਾ। ਇੱਥੋਂ ਆਪਾਂ ਹਾਫ ਇੰਚ ਲੈਣਾ, ਇੱਥੋਂ ਆਪਾਂ 1 ਇੰਚ ਤਾਂ ਲਿਆ ਕਿਉਂਕਿ ਹਾਫ ਇੰਚ ਆਪਾਂ ਪੌਂਚੇ ਦੇ ਵਿੱਚ ਰੱਖਣਾ ਤੇ ਹਾਫ ਇੰਚ ਵਿੱਚ ਆਊਗਾ ਮਾਰਜਨ। ਆਪਾਂ ਇੱਥੋਂ 1 ਇੰਚ ਰੱਖਿਆ। ਇੱਥੋਂ ਆਪਾਂ 2 ਇੰਚ ਦੀ ਕਾਟ ਵੀ ਪਾ ਦਾਂਗੇ। ਇੱਥੇ ਆਪਾਂ 2 ਇੰਚ ਦੀ ਕਾਟ ਪਾਵਾਂਗੇ, 1.75 ਇੰਚ ਦੀ ਪਾ ਦਿੰਦੇ ਹਾਂ, ਬਹੁਤ 1.75 ਇੰਚ ਦੀ ਵੀ ਪਾ ਲਓ ਚਾਹੇ 2 ਇੰਚ ਦੀ ਪਾ ਲਓ। ਮੈਂ 1.75 ਇੰਚ ਦੀ ਪਾਈ ਹੈ। ਇਹ ਕਾਟ ਪਾਉਣ ਨਾਲ ਆਪਣੀ salvar ਖੜਵੀਂ ਖੜਵੀਂ ਬਣੂਗੀ, ਪੌਂਚਿਆਂ ਦੇ ਉੱਪਰ ਨੂੰ ਡਿੱਗਦੀ ਨਹੀਂ ਫਿਰ। ਆਪਾਂ ਕਾਟ ਪਾਤੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਇਹ ਆਪਣੀ ਸਟੇਟ salvar ਕੱਟ ਹੋ ਗਈ। ਹੁਣ ਆਪਾਂ ਇਹਦੇ ਤੇ ਬੈਲਟ ਪਾਣੀ ਹੈ। ਬੈਲਟ ਹੈਗੀ ਹੈ ਇਹਨਾਂ ਦੀ 25.5 ਇੰਚ। ਆਪਾਂ ਬੈਲਟ ਇਧਰੋਂ ਜਿਹੜਾ ਕੱਪੜਾ ਬਚਿਆ ਉਹਦੇ ਚੋਂ ਪਾਵਾਂਗੇ। ਆਪਾਂ 4 ਇੰਚ ਬੈਲਟ ਦੀ ਲੰਬਾਈ 4 ਇੰਚ ਪਾਣੀ ਹੈ ਤਾਂ ਆਪਾਂ ਰੱਖਾਂਗੇ 6.5 ਇੰਚ। ਅਗਰ ਤਿਆਰ ਬੈਲਟ 5 ਇੰਚ ਪਾਣੀ ਹੋਵੇ ਤਾਂ 7.5 ਇੰਚ ਰੱਖਦੇ ਹਾਂ। ਹੁਣ ਆਪਾਂ 4 ਇੰਚ ਬੈਲਟ ਪਾਣੀ ਹੈ ਤਾਂ ਆਪਾਂ 6.5 ਤੇ ਹੀ ਨਿਸ਼ਾਨ ਲਾਵਾਂਗੇ। ਇਹਨਾਂ ਦੀ ਬੈਲਟ ਹੈ 25.5 ਤਿਆਰ, ਆਪਾਂ 26.5 ਤਿਆਰ ਰੱਖਾਂਗੇ। ਇਧਰੋਂ ਆਪਾਂ ਨਿਸ਼ਾਨ 26.5 ਤੇ ਲਾਇਆ। 26.5 ਆਪਾਂ ਕਟਿੰਗ ਕਰਾਂਗੇ, ਹਾਫ ਹਾਫ ਇੰਚ ਵਿੱਚ ਆ ਜੂਗੀ ਤੇ 25.5 ਤਿਆਰ ਰਹਿ ਜੂਗੀ। ਇਧਰੋਂ ਆਪਾਂ ਨਿਸ਼ਾਨ ਲਾਇਆ 6.5 ਤੇ, ਤਿਆਰ ਆਪਣੀ ਬੈਲਟ 4 ਇੰਚ ਰਹਿ ਜੂਗੀ। ਹੁਣ ਆਪਾਂ ਇਹਨੂੰ ਕਟਿੰਗ ਕਰ ਦਿੰਦੇ ਹਾਂ। ਇਹ ਥੋੜੀ ਜਿਹੀ ਕਾਣ ਹੈ, ਆਪਾਂ ਇਹਨੂੰ ਕੱਢ ਲਾਂਗੇ। ਹੁਣ ਆਪਾਂ ਇਹਨੂੰ ਕੱਟ ਕਰ ਦਿੰਦੇ ਹਾਂ।
ਇਹ ਆਪਣੀ ਬੈਲਟ ਦੀ ਕਟਿੰਗ ਹੋ ਗਈ। ਇਹ ਆਪਣੀ salvar ਹੈ, ਇਹ ਆਪਣੀ ਬੈਲਟ ਹੈ। ਬਿਲਕੁਲ ਈਜ਼ੀ ਹੈ ਸਟੇਟ salvar ਕੱਟਣੀ। ਚਲੋ ਜੀ, ਅਗਰ ਤੁਹਾਨੂੰ ਕੋਈ ਕਿਸੇ ਗੱਲ ਦੀ ਸਮਝ ਨਾ ਆਈ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ। ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ ਕੁਝ ਤੁਹਾਨੂੰ ਸਮਝ ਨਹੀਂ ਆਇਆ। ਚਲੋ ਜੀ, ਧੰਨਵਾਦ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਨਾਲ।